1.25 ਲੱਖ ਮੂਲ ਮੰਤਰ ਸਾਹਿਬ ਦਾ ਜਾਪ ਸਾਧ ਸੰਗਤ 41 ਦਿਨ ਹੀ ਕਰਨਾ ਹੈ। ਫਿਰ ਇਸ ਤਰ੍ਹਾਂ ਗੁਰੂ ਦੀ ਪ੍ਰਾਪਤੀ ਹੁੰਦੀ ਹੈ ਅਤੇ ਜੋ ਸਤਿਗੁਰੂ ਤੋਂ ਮੰਗਿਆ, ਜੋ ਨਹੀਂ ਵੀ ਮੰਗਿਆ, ਮੇਰੇ ਸਤਿਗੁਰੂ ਜੀ ਉਹ ਵੀ ਬਖਸ਼ਿਸ਼ਾਂ ਕਰਕੇ ਝੋਲੀ ਵਿੱਚ ਪਾ ਦਿੰਦੇ ਨੇ। ਸੋ ਆਪਾਂ ਬੇਨਤੀਆਂ ਇਸ ਵਿਸ਼ੇ 'ਤੇ ਸਾਂਝੀਆਂ ਕਰਨੀਆਂ ਨੇ। ਸਾਰੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਸੰਗਤ ਦਾ ਬਹੁਤ ਬਹੁਤ ਸਾਧ ਸੰਗਤ ਸਵਾਗਤ ਵੀ ਹੈ। ਸਤਿਗੁਰੂ ਜੀ ਸਭਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਸਤਿਗੁਰੂ ਜੀ ਦਾਤਾਂ ਬਖਸ਼ਿਸ਼ ਕਰਨ। Mera SatGuru Nanak channel subscribe ਕਰ ਲਿਓ ਪਿਆਰਿਓ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਆਰੰਭ ਕਰੀਏ। ਸਾਰੀ ਸੰਗਤ ਪਹਿਲਾਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੂਲ ਮੰਤਰ ਸਾਹਿਬ ਉਹ ਮੰਤਰ ਹੈ ਜਿਸ ਨੂੰ ਮੰਤਰਾਂ ਸਿਰ ਮੰਤਰ ਆਖਿਆ ਗਿਆ ਹੈ, ਜਿਸ ਤੋਂ ਉੱਪਰ ਦੁਨੀਆ ਦਾ ਕੋਈ ਹੋਰ ਮੰਤਰ ਨਹੀਂ ਹੈ। ਗੁਰਮੁਖ ਪਿਆਰਿਓ, ਦੁਨੀਆ ਦਾ ਕੋਈ ਹੋਰ ਮੰਤਰ ਇਸ ਤੋਂ ਉੱਤੇ ਹੋ ਹੀ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਸਿੱਧੇ ਅਕਾਲ ਪੁਰਖ ਤੋਂ ਇਸ ਮੰਤਰ ਨੂੰ ਸਾਡੇ ਤੱਕ ਲੈ ਕੇ ਆਏ। ਸੋ ਗੁਰਮੁਖ ਪਿਆਰਿਓ, ਇਹ ਜਿਹੜਾ ਮੰਤਰ ਹੈ, ਇਹ ਮੰਤਰ ਸਾਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ 3 ਦਿਨ ਵੇਈਂ ਨਦੀ ਵਿੱਚ ਰਹਿਣ ਤੋਂ ਬਾਅਦ ਇਹ ਮੰਤਰ ਦਿੱਤਾ ਆ। ਇਹ ਮੰਤਰ ਮੈਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਪ੍ਰਾਪਤ ਹੋਇਆ। ਸੋ ਗੁਰਮੁਖ ਪਿਆਰਿਓ, ਮੂਲ ਮੰਤਰ ਜਿਹੜਾ ਮੂਲ ਹੈ, ਜਿਹੜਾ ਸਾਡਾ ਮੁੱਢ ਹੈ, ਜਿਹੜਾ ਸਾਡਾ ਧੁਰ ਹੈ, ਇਹ ਉਹ ਮੰਤਰ ਹੈ ਜਿਹੜਾ ਸਾਨੂੰ ਟੁੱਟਿਆਂ ਹੋਇਆਂ ਨੂੰ ਵੀ ਸਾਡੇ ਮੂਲ ਨਾਲ, ਮੁੱਢ ਨਾਲ ਜੋੜ ਦਿੰਦਾ ਹੈ। ਇਹ ਉਹ ਮੰਤਰ ਹੈ, ਇਹ ਤੋਂ ਉੱਤੇ ਕੋਈ ਹੋਰ ਦੁਨੀਆ ਦਾ ਮੰਤਰ ਨਹੀਂ। ਬੜੇ ਮੰਤਰ ਹੋਣਗੇ ਦੁਨੀਆ 'ਤੇ, ਕਾਲੇ ਜਾਦੂ ਇਲਮ ਬਹੁਤ ਸਾਰੇ ਹੋਣਗੇ, ਪਰ ਗੁਰਮੁਖ ਪਿਆਰਿਓ, ਇਹਦੇ ਵਰਗਾ ਕੋਈ ਮੰਤਰ ਹੋਰ ਨਹੀਂ ਹੈਗਾ। ਇਹ ਮੰਤਰ ਜਿਹੜਾ ਨਾ, ਇਹ ਦੁਨੀਆ ਦਾ ਸਭ ਤੋਂ ਬੈਸਟ ਮੰਤਰ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਇਹ ਜਿਹੜਾ ਮੰਤਰ ਹੈ ਨਾ ਪਿਆਰਿਓ, ਕਹਿੰਦੇ ਇਹ ਮੰਤਰ ਸਭ ਤੋਂ ਸ੍ਰੇਸ਼ਟ ਮੰਤਰ ਹੈ, ਮੂਲ ਮੰਤਰ ਸਾਹਿਬ। ਇੱਕ ਮੈਨੂੰ ਗੱਲ ਯਾਦ ਆ ਗਈ, ਨਿਊਜ਼ੀਲੈਂਡ ਇੱਕ ਸਾਡੀ ਭੈਣ ਰਹਿੰਦੀ ਹੈ, ਕਾਫੀ ਸਾਲ ਹੋ ਗਏ ਉਹਦੇ ਨਾਲ ਰਾਬਤਾ ਕਾਇਮ ਹੋਇਆ। ਸਾਧ ਸੰਗਤ, ਮੂਲ ਮੰਤਰ ਸਾਹਿਬ ਦੀ ਸ਼ਕਤੀ ਦੀ ਮੈਂ ਤੁਹਾਨੂੰ ਗੱਲ ਦੱਸਣ ਲੱਗਿਆ। ਚਲੋ ਉਹ ਭੈਣ ਨਾਲ ਸਾਡੀ ਗੱਲਬਾਤ ਪਹਿਲੇ ਵੀ ਹੁੰਦੀ ਸੀ, ਚਲੋ ਪਰਿਵਾਰਕ ਉਹਦੇ ਨਾਲ ਸਾਡੇ ਰਿਲੇਸ਼ਨ ਸਨ। ਅਤੇ ਉਹ ਭੈਣ ਕਹਿੰਦੀ ਵੀ ਮੈਂ ਤਾਂ ਵੀਰਾ ਬਹੁਤ ਦੁਖੀ ਹਾਂ, ਵੀ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਕਹਿੰਦੀ ਸਾਡੇ ਜਿਹੜੇ ਘਰ ਦੇ ਨੇ ਵੀ ਉਹ ਸਿਆਣਿਆਂ ਸੁੱਪਿਆਂ ਕੋਲ ਜਾਂਦੇ ਆ ਜੀ, ਉਹ ਮਤਲਬ ਯਕੀਨ ਨਹੀਂ ਕਰਦੀ ਗੁਰਬਾਣੀ 'ਤੇ।
ਅਤੇ ਮੈਂ ਕਿਹਾ ਭੈਣ ਕੋਈ ਗੱਲ ਨਹੀਂ ਵੀ ਯਕੀਨ ਨਹੀਂ ਕਰਦੇ, ਕੋਈ ਗੱਲ ਨਹੀਂ, ਵੀ ਤੂੰ ਆਪਣਾ ਜਿਹੜੀ ਤੇਰੀ ਲਿਵ ਹੈ ਨਾ ਉਹ ਪਰਮਾਤਮਾ ਨਾਲ ਹੈ, ਗੁਰਬਾਣੀ ਨਾਲ ਹੈ। ਗੁਰਬਾਣੀ ਇਸ ਜਗ ਮਹਿ ਚਾਨਣ ਕਰਮ ਵਸੈ ਮਨ ਆਏ। ਆਪਾਂ ਇਹ ਵੀ ਪੜ੍ਹਦੇ ਹਾਂ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਅਤੇ ਭੈਣੇ ਤੂੰ ਐਂ ਕਰ ਵੀ ਮੂਲ ਮੰਤਰ ਸਾਹਿਬ ਦੀ ਜਿਹੜੀ ਬਾਣੀ ਹੈ, ਇਹ ਮੰਤਰ ਹੈ ਨਾ, ਤੂੰ ਇਹਦਾ ਜਾਪ ਕਰ, ਦੇਖੀ ਸਤਿਗੁਰੂ ਜੀ ਤੇਰੇ 'ਤੇ ਕਿਵੇਂ ਤਰੁੱਠਦੇ ਨੇ। ਕਹਿੰਦੀ ਮੈਂ ਚਾਹੁੰਦੀ ਹਾਂ ਵੀ ਪਰਿਵਾਰ ਨਾ ਜਿਹੜਾ ਇੱਕ ਥਾਂ ਇਕੱਠਾ ਹੋ ਜਾਏ ਅਤੇ ਅਲੱਗ-ਅਲੱਗ ਥਾਂ 'ਤੇ ਜਾਣ ਨਾਲੋਂ ਪਰਿਵਾਰ ਇੱਕ ਥਾਂ ਹੀ ਜੁੜ ਜੇ, ਗੁਰੂ ਘਰ ਨਾਲ ਜੁੜ ਜੇ, ਅਤੇ ਮੇਰਾ ਮਨ ਹੈ ਨਾ ਜਿਹੜਾ ਫੇਰ ਠੰਡਾ ਹੋਏਗਾ, ਮਨ ਨੂੰ ਫੇਰ ਜਿਹੜੀ ਹੈ ਥੋੜ੍ਹੀ ਜਿਹੀ ਸ਼ਾਂਤੀ ਮਿਲਣੀ ਹੈ। ਮੈਂ ਕਿਹਾ ਕੋਈ ਗੱਲ ਨਹੀਂ। ਚਲੋ ਜੀ, ਉਸ ਭੈਣ ਨੇ ਮੰਨ ਕੇ ਨਾ ਮੂਲ ਮੰਤਰ ਸਾਹਿਬ ਦੇ ਜਾਪ ਕਰਨੇ ਆਰੰਭ ਕਰ ਦਿੱਤੇ। ਉਹਨੇ ਭੈਣ ਨੇ ਬਹੁਤ ਜਾਪ ਕੀਤੇ, ਸਤਿਗੁਰੂ ਨੇ ਬੜੀ ਕਿਰਪਾ ਕੀਤੀ। ਉਹਨੇ ਅਰਦਾਸ ਕਰਕੇ ਆਰੰਭ ਕਰਤੇ, ਕਹਿੰਦੀ ਸਤਿਗੁਰੂ ਇਹ ਜਾਪ ਤੁਸੀਂ ਉਹ ਕਰਾਉਣੇ ਨੇ ਵੀ ਮੈਂ ਨਹੀਂ ਕਰਨ ਜੋਗੀ, ਮੇਰੇ ਤੋਂ ਇਹ ਜਾਪ ਨਹੀਂ ਹੋਣੇ, ਵੀ ਤੁਸੀਂ ਵਿੱਚ ਵਰਤ ਕੇ ਜਾਪ ਕਰਾਇਓ, ਬਸ ਇੰਨੀ ਕਿਰਪਾ ਕਰਿਓ ਵੀ ਇਹ ਜਾਪ ਤੁਸੀਂ ਉਹ ਕਰਾਉਣੇ ਨੇ, ਮੇਰੇ ਤੋਂ ਜਾਪ ਨਹੀਂ ਹੋਣੇ, ਵੀ ਤੁਸੀਂ ਉਹ ਕਰਾਇਓ। ਚਲੋ ਜੀ, ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਪਾਤਸ਼ਾਹ ਨੇ ਕਿਰਪਾ ਕਰ ਦਿੱਤੀ। ਜਾਪ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਤੋਂ ਸੇਵਾ ਲਈ। ਉਹ ਭੈਣ ਕੰਮ ਕਰਿਆ ਕਰੇ, ਜਾਪ ਕਰੀ ਜਾਇਆ ਕਰੇ, ਬਾਹਰ ਅੰਦਰ ਜਾਇਆ ਕਰੇ, ਜਾਪ ਕਰੀ ਜਾਇਆ ਕਰੇ। ਜਾਣੀ ਕਿ ਉਹਨੇ 15-20 ਦਿਨ ਤਾਂ ਨਾ ਸੰਸਾਰ ਨਾਲੋਂ ਜਿਹੜਾ ਮੋਹ ਸੀ ਨਾ, ਉਹ ਮੋਹ ਤੋੜ ਲਿਆ। ਉਹ ਆਪਣੇ ਜਾਪ ਦੇ ਵਿੱਚ ਇੰਨੀ ਮਸ਼ਰੂਫ ਹੋ ਗਈ ਸਾਧ ਸੰਗਤ, ਉਹ ਭੈਣ ਨੂੰ ਜਿਹੜਾ ਹੈ ਜਾਪ ਤੋਂ ਬਿਨਾਂ ਕੁਝ ਚੰਗਾ ਹੀ ਨਾ ਲੱਗਿਆ ਕਰੇ। ਬੜਾ ਉਹਨੇ ਮਤਲਬ ਕਿ ਜਾਪ ਕੀਤੇ, ਸਤਿਗੁਰ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਵਰਤੀ। ਹਾਲੇ ਉਹਨੂੰ 25 ਦਿਨ ਪੂਰੇ ਹੋਏ ਸੀ ਜਾਪ ਕਰਦਿਆਂ। ਜਦੋਂ 25 ਦਿਨ ਪੂਰੇ ਹੋ ਗਏ ਨਾ ਜਾਪ ਕਰਦਿਆਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਐਸੀ ਕਿਰਪਾ ਵਰਤੀ, ਮੇਰੇ ਮਾਲਕ ਦੀ ਐਸੀ ਕਿਰਪਾ ਵਰਤੀ ਸਾਧ ਸੰਗਤ, ਉਹ ਭੈਣ ਨੇ ਜਾਪ ਕੀਤੇ। ਸਾਧ ਸੰਗਤ, ਜਦੋਂ ਜਾਪ ਕੀਤੇ ਨਾ ਅਤੇ ਪੂਰਾ ਪਰਿਵਾਰ ਇੱਕਦਮ ਹੀ ਬਦਲ ਗਿਆ। ਪੂਰਾ ਪਰਿਵਾਰ ਇੱਕ ਥਾਂ ਬੈਠ ਕੇ ਰੋਟੀ ਖਾਣ ਲੱਗ ਗਿਆ, ਖਿਆਲਾਤ ਬਦਲਣ ਲੱਗ ਗਏ। ਕਹਿੰਦੇ ਉਹ ਨਾ ਸਾਰਾ ਪਰਿਵਾਰ ਮਿਲ ਕੇ ਉਹਨੂੰ ਕਹਿਣ ਲੱਗ ਗਏ, ਕਹਿੰਦੇ ਵੀ ਸਾਨੂੰ ਐਂ ਲੱਗਦਾ ਵੀ ਗੁਰੂ ਘਰ ਜਾਇਆ ਕਰੀਏ, ਵੀ ਮਤਲਬ ਗੁਰੂ ਹੀ ਸਾਡਾ ਆਪਣਾ ਹੈ, ਇਹੀ ਮੁੱਢ ਹੈ ਸਾਡਾ। ਚਲੋ ਉਹ ਭੈਣ ਨੇ ਬੜਾ ਸ਼ੁਕਰ ਮਨਾਇਆ, ਜਾਪ ਕਰੀ ਗਈ, ਕਰੀ ਗਈ। ਮਹੀਨਾ ਪੂਰਾ ਹੋਣ 'ਤੇ ਆ ਗਿਆ, ਜਿੱਧਰ ਸਵਾ ਕੁ ਮਹੀਨਾ ਹੋ ਗਿਆ। ਅਤੇ ਚਲੋ ਜੀ, ਫਿਰ ਉਹਨੇ ਜਾਪ ਜਾਰੀ ਰੱਖੇ। 41 ਦਿਨ ਉਹਨੇ ਪੂਰੇ ਜਾਪ ਕਰ ਦਿੱਤੇ। ਜਦੋਂ 41 ਦਿਨ ਹੋ ਗਏ ਨਾ ਪੂਰੇ ਜਾਪ ਨੂੰ, ਸਾਧ ਸੰਗਤ ਉਹਨੇ ਅਰਦਾਸ ਕੀਤੀ, ਕਹਿੰਦੀ ਸਤਿਗੁਰੂ ਵੀ ਹੁਣ ਮੇਰੇ 'ਤੇ ਕਿਰਪਾ ਕਰ ਦਿਓ, ਇੰਨੀ ਸੇਵਾ ਆਪ ਜੀ ਨੇ ਲਈ, ਮੈਂ ਆਪ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਸਤਿਗੁਰੂ, ਇਹ ਆਪ ਜੀ ਨੇ ਸੇਵਾ ਲਈ ਹੈ, ਮੇਰੇ 'ਤੇ ਤਰੁੱਠ ਕੇ ਆਪ ਜੀ ਨੇ ਸੇਵਾ ਲੈ ਲਈ, ਸਤਿਗੁਰੂ ਨੇ ਕਿਰਪਾ ਕਰ ਦਿੱਤੀ। ਉਹਦਾ ਪੂਰਾ ਪਰਿਵਾਰ ਜੀ ਇੱਕ ਮੁੱਠੀ 'ਚ ਹੋ ਗਿਆ, ਗੁਰੂ ਘਰ ਜਾਣ ਲੱਗ ਗਏ, ਵਧੀਆ ਸਾਰੇ ਆਪੋ ਆਪਣੇ ਕੰਮ ਕਰਨ ਲੱਗ ਗਏ, ਲੜਾਈਆਂ ਝਗੜੇ ਘਰ ਵਿੱਚੋਂ ਖਤਮ ਹੋ ਗਏ, ਪੈਸਾ ਚਲੋ ਬਣਨ ਲੱਗ ਗਿਆ, ਸਤਿਗੁਰੂ ਨੇ ਕਿਰਤ ਕਮਾਈਆਂ ਵਿੱਚ ਵਾਧੇ ਕਰ ਦਿੱਤੇ। ਵੇਖਦੇ ਵੇਖਦੇ ਕੁਝ ਕੁ ਮਹੀਨਿਆਂ ਦੇ ਵਿੱਚ ਉਹਨਾਂ ਸਾਰਿਆਂ ਨੇ ਜੀ ਇੱਕ ਵਧੀਆ ਘਰ ਲੈ ਲਿਆ।
ਅਤੇ ਸਾਧ ਸੰਗਤ, ਵਧੀਆ ਘਰ ਦੇ ਵਿੱਚ ਜਿਹੜੀਆਂ ਸੀ ਉਹਨਾਂ ਦੇ ਥੁੜਦੀਆਂ ਸੀ ਚੀਜ਼ਾਂ, ਉਹ ਚੀਜ਼ਾਂ ਬਣ ਗਈਆਂ। ਇਹ ਹੈ ਮੂਲ ਮੰਤਰ ਸਾਹਿਬ ਦੀ ਤਾਕਤ। ਮੇਰੇ ਕਹਿਣ ਤੋਂ ਭਾਵ ਮੇਰੇ ਸਤਿਗੁਰੂ ਕਹਿੰਦੇ ਨੇ ਮੂਲ ਇਹੋ ਹੀ ਹੈ, ਮੁੱਢ ਇਹੋ ਹੀ ਹੈ। ਉਹ ਕੀ ਹੈ? ਉਹ ਸਾਡਾ ਗੁਰੂ ਹੈ। ਪਰ ਮੈਨੂੰ ਮਾਫ ਕਰਿਓ, ਮੂਲ ਮੰਤਰ ਕਰਨ ਵੇਲੇ ਤੇ ਸਾਨੂੰ ਬਹੁਤ ਵੱਡੀ ਜਿਹੜੀ ਆਫਤ ਪੈ ਜਾਂਦੀ ਹੈ। ਕਿਵੇਂ ਕਰਾਂਗੇ ਜੀ, ਸਾਡੇ ਤੋਂ ਹੋਣਾ ਨਹੀਂ ਜੀ। ਉਂਝ ਭਾਵੇਂ ਅਸੀਂ 2-2 ਘੰਟੇ ਫੋਨ 'ਤੇ ਸੰਘ ਪੜਾਈ ਜਾਈਏ, ਪਰ ਸਾਧ ਸੰਗਤ ਜੇ ਬਾਣੀ ਪੜ੍ਹਨ ਨੂੰ ਕਹਿ ਦੇ, ਮੂਲ ਮੰਤਰ ਸਾਹਿਬ ਦਾ ਜਾਪ ਜਾਂ ਕੋਈ ਚੰਗੀ ਸੰਗਤ ਕਰਨ ਨੂੰ ਕਹਿ ਦੇ, ਸਾਨੂੰ ਤੇ ਇੰਝ ਹੋ ਜਾਂਦਾ ਵੀ ਪਤਾ ਨਹੀਂ ਕੀ ਸਾਨੂੰ ਜਿਹੜਾ ਘਾਣੀ ਪੀੜਨ 'ਤੇ ਲਾ ਲਿਆ। ਬੜੀ ਮੁਸ਼ਕਲ ਹੈ ਜੀ, ਇਹ ਕੰਮ ਨਹੀਂ ਹੋਣਾ। ਬੜੇ ਨੇ ਕਿਹਾ ਭਾਈ Gurbani ਪੜ੍ਹਿਆ, ਬਾਬਾ ਜੀ ਤੇ ਔਖਾ ਕੰਮ ਹੈ ਜੀ, ਕੋਈ ਹੋਰ ਦੱਸੋ ਸੌਖਾ ਜਿਹਾ। ਹੁਣ ਇੱਦੋਂ ਸੌਖਾ ਭਾਈ ਹੋਰ ਕੀ ਹੋਵੇ? ਗੁਰੂ ਨਾਨਕ ਸਾਹਿਬ ਨੇ ਆਖਿਆ, ਕਹਿੰਦੇ ਗੁਰਮਤਿ ਦਾ ਮਾਰਗ ਜਿਹੜਾ ਹੈ ਨਾ, ਇਹ ਸਭ ਤੋਂ ਸੌਖਾ ਮਾਰਗ ਹੈ। ਕਹਿੰਦੇ ਇਹ ਤੋਂ ਵੱਧ ਕੋਈ ਹੋਰ ਸੌਖਾ ਮਾਰਗ ਨਹੀਂ ਆ ਪਿਆਰਿਓ, ਸਭ ਤੋਂ ਸੌਖਾ ਮਾਰਗ ਇਹੋ ਹੀ ਆ। ਕਹਿੰਦੇ ਇਹ ਤੋਂ ਵੱਧ ਕੋਈ ਸੌਖਾ ਮਾਰਗ ਹੋਰ ਨਹੀਂ ਹੋ ਸਕਦਾ। ਕਹਿੰਦੇ ਐਵੇਂ ਆਪਾਂ ਕਰੀ ਜਾਂਦੇ ਹਾਂ ਵੀ ਆਹ ਮਾਰਗ ਹੈ ਜੀ, ਆਹ ਸੌਖਾ ਮਾਰਗ ਹੈ ਜੀ, ਆਹ ਇੰਝ ਹੈ ਜੀ, ਆਹ ਇੰਝ ਹੈ, ਪਰ ਸਾਧ ਸੰਗਤ ਗੁਰਮਤਿ ਤੋਂ ਸੌਖਾ ਮਾਰਗ ਕੋਈ ਹੋਰ ਮਾਰਗ ਨਹੀਂ ਹੈਗਾ। ਸਾਡੇ ਲੋਕ ਐਵੇਂ ਹੀ ਨਾ ਜਿਹੜੇ ਉਹ ਚੱਕਰਾਂ ਦੇ ਵਿੱਚ ਪਏ ਪਏ ਨੇ। ਸਾਡੇ ਲੋਕ ਐਵੇਂ ਚੱਕਰਾਂ ਦੇ ਵਿੱਚ ਨੇ। ਕੋਈ ਕਹਿੰਦਾ ਜੀ ਆਹ ਕਰ ਦਿਓ ਜੀ, ਕੋਈ ਕਹਿੰਦਾ ਜੀ ਆਹ ਦੇ ਦਿਓ ਜੀ, ਕੋਈ ਕਹਿੰਦਾ ਜੀ ਆਹ ਹੋਵੇ, ਕੋਈ ਕਹਿੰਦਾ ਆਹ ਹੋਵੇ। ਪਰ ਸਾਧ ਸੰਗਤ ਅਸਲੀ ਜਿਹੜਾ ਮਾਰਗ ਹੈ ਨਾ, ਉਹ ਗੁਰਮਤਿ ਦਾ ਮਾਰਗ ਸਭ ਤੋਂ ਸੁਖਾਲਾ ਮਾਰਗ ਹੈ, ਸਭ ਤੋਂ ਸੌਖਾ ਮਾਰਗ ਜਿਹਨੂੰ ਆਪਾਂ ਕਹਿ ਸਕਦੇ ਹਾਂ। ਸੋ ਗੁਰਮੁਖ ਪਿਆਰਿਓ, ਇਹਨਾਂ ਚੀਜ਼ਾਂ ਨੂੰ ਆਪਾਂ ਧਿਆਨ ਵਿੱਚ ਰੱਖੀਏ। ਸੋ ਮੂਲ ਮੰਤਰ ਸਾਹਿਬ ਦੇ ਜਾਪ ਕਰੀਏ। ਸਾਧ ਸੰਗਤ ਜਿੰਨਾ ਵੀ ਹੋਵੇ ਸਤਿਗੁਰ ਦੇ ਅੱਗੇ ਅਰਦਾਸ ਕਰਕੇ ਨਾ ਆਰੰਭ ਕਰ ਦਿਓ। ਸਤਿਗੁਰੂ ਨੂੰ ਕਹੋ ਵੀ ਸਤਿਗੁਰੂ ਤੁਸੀਂ ਉਹ ਕਿਰਪਾ ਕਰਿਓ, ਮੇਰੇ ਤੋਂ ਸੇਵਾ ਲਿਓ, ਬਸ ਇਹ ਜਾਪ ਕਰਾ ਲਓ ਮੇਰੇ ਤੋਂ, ਅਤੇ ਦੇਖਿਓ ਕਿਵੇਂ ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਿਵੇਂ ਮੇਰੇ ਮਾਲਕ ਨੇ ਕਿਰਪਾ ਕਰਨੀ ਹੈ। ਸੋ ਗੁਰੂ ਇੱਦਾਂ ਮਿਲਦਾ ਜਦੋਂ ਸਾਡੇ ਕੋਲੇ ਸ਼ਬਦ ਦੀ ਕਮਾਈ ਹੋਵੇ, ਸਾਡੇ ਕੋਲੇ ਮੂਲ ਮੰਤਰ ਸਾਹਿਬ ਦੀ ਕਮਾਈ ਹੋਵੇ ਨਾ, ਸਤਿਗੁਰੂ ਦਾ ਸਾਨੂੰ ਮਿਲਾਪ ਵੀ ਹੋਏਗਾ। ਇਹ ਹੈ ਸਤਿਗੁਰੂ ਦੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।